ਇੱਥੇ ਜਿਹੜਾ ਪ੍ਰਦਰਸ਼ਨ ਹੋ ਰਿਹਾ ਥਾਣੇ ਦੇ ਬਾਹਰ, ਥੋੜੀ ਦੇਰ ਤੱਕ ਜੇਕਰ ਪੁਲਿਸ ਨੇ ਉਸ ਦੇ ਉੱਤੇ Schedule Caste Act, S C Act ਨਾ ਲਾਇਆ ਅਤੇ ਉਸ ਦੀ ਜਿਹੜੀ ਗ੍ਰਿਫਤਾਰੀ ਨਾ ਹੋਈ, ਤੇ ਹੁਣੇ ਹੀ ਸਾਰੇ ਜਾਣੇ ਹਮਸਲਾ ਹੋ ਕੇ ਨੈਸ਼ਨਲ ਹਾਈਵੇ ਵੀ ਜਿਹੜਾ ਉਹ ਬੰਦ ਕੀਤਾ ਜਾ ਸਕਦਾ। ਇਹ ਪ੍ਰਸ਼ਾਸਨ ਨੂੰ ਮੇਰੀ ਅਪੀਲ ਹੈਗੀ ਆ, ਇਮੀਡੀਏਟਲੀ ਜਿਹੜਾ ਉਹਦੇ ਉੱਤੇ ਐਸਸੀ ਐਕਟ ਲਾਇਆ ਜਾਵੇ ਤੇ ਉਸ ਦੀ ਜਿਹੜਾ ਆ ਉਸ ਨੂੰ ਫੜ ਕੇ ਜਿਹੜਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਕਿਉਂਕਿ ਜਿਹੜੀ ਆਪਣੀ ਪਾਵਰ ਦਾ ਨਜਾਇਜ਼ ਤੇ ਧੱਕੇ ਨਾਲ ਇਸਤੇਮਾਲ ਕਰ ਰਿਹਾ। ਜੈ ਬਾਬਾ।
ਵੀ ਆਹ ਜਿਹੜੀਆਂ ਕਰਤੂਤਾਂ ਉਹਨੇ ਕੀਤੀਆਂ ਤਾਂ ਪਰਚਾ ਜਿਹੜਾ ਆ ਉਹ ਦਰਜ ਹੋ ਚੁੱਕਾ। ਜੇ
ਹਜੇ ਤੱਕ ਕਿਉਂ ਨਹੀਂ ਸਰਪੰਚ ਨੂੰ ਗ੍ਰਿਫਤਾਰ ਕੀਤਾ ਗਿਆ ਜੀ? ਇਹਦੇ ਵਿੱਚ ਕੋਈ ਸਿਆਸੀ ਲਿਆ ਆ?
ਉਹਦੇ ਪਿੱਛੇ ਜੋ ਸਰਕਾਰ ਦੀ ਸਾਜ਼ਿਸ਼ ਹੈ ਉਹ ਕੰਮ ਕਰ ਰਹੀ ਆ, ਹਲਕਾ ਇੰਚਾਰਜ ਦੀ ਸਾਜ਼ਿਸ਼ ਕੰਮ ਕਰ ਰਹੀ ਹੈ। ਅਗਲਾ ਜਿਹੜਾ ਸਟੈਪ ਹੋਏਗਾ ਉਹ ਮਤਲਬ ਜਿਹੜਾ ਤਿੱਖਾ ਹੋਏਗਾ ਤੇ ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਫਿਰ ਪੁਲਿਸ ਨੂੰ ਤਾਂ ਅਸੀਂ ਦੱਸਣ ਆਏ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਆਪਣੇ ਤੌਰ ਤੇ ਕੰਮ ਕਰੇ, ਪੁਲਿਸ ਦਾ ਸਿਆਸੀਕਰਨ ਨਾ ਕੀਤਾ ਜਾਵੇ, ਨਹੀਂ ਤਾਂ ਇਹ ਲੋਕ ਜਿਹੜੇ ਆ ਬਰਦਾਸ਼ਤ ਨਹੀਂ ਕਰਨਗੇ। ਲੋਕ ਲੜਦੇ ਆਏ ਆ ਤੇ ਹੁਣ ਵੀ ਲੜਨਗੇ।
ਬਾਬਾ ਜੀ, ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਹਾਲ ਦੀ ਘੜੀ ਦਾ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਧਰਨਿਆਂ ਦੀ ਸਰਕਾਰ ਆ ਤੇ ਸ਼ਾਇਦ ਧਰਨਿਆਂ ਦੀ ਬੋਲੀ ਸਮਝਦੀ ਆ। ਤੇ ਜੇ ਅੱਜ ਨਾ ਕੀਤਾ ਗਿਆ ਤਾਂ ਇਸ ਤੋਂ ਤਿੱਖਾ ਐਕਸ਼ਨ ਜਿਹੜਾ ਉਹ ਰੇਲਾਂ ਵੀ ਰੋਕੀਆਂ ਜਾ ਸਕਦੀਆਂ, ਹਾਈਵੇ ਵੀ ਰੋਕਿਆ ਜਾ ਸਕਦਾ, ਕਿਉਂਕਿ ਸਾਡੇ ਦਾ ਨੌਜਵਾਨ ਹਾਲੇ ਹੀ ਨਹੀਂ ਥੰਮੇ ਜਾ ਰਿਹਾ ਵੀ ਆਪਾਂ ਥਾਣਾ ਘਿਰਾਓ। ਇਹ ਥਾਣਾ ਘਿਰਾਓ ਪਹਿਲਾਂ ਟੋਕਨ ਆ, ਕਿਉਂਕਿ ਅਸੀਂ ਲੜਨਾ ਜਾਣਦੇ ਆ, ਲੜਦੇ ਆਏ ਆ, ਇਹ ਅੱਜ ਦੀ ਗੱਲ ਨਹੀਂ ਆ। ਲੋਕਾਂ ਨੂੰ ਇਨਸਾਫ ਦਿਵਾਉਂਦੇ ਆਏ ਆ ਤੇ ਇਨਸਾਫ ਦਿਵਾ ਕੇ ਰਹਾਂਗੇ।
ਬਾਬਾ ਜੀ, ਤੁਹਾਨੂੰ ਲੱਗਦਾ ਕਿ ਕਿਸੇ ਵੀ ਤਰ੍ਹਾਂ ਇਹ ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਆ, ਜਿਹੜੀ ਕਿ ਵੋਟਾਂ ਵੇਲੇ ਵੱਡੇ ਵੱਡੇ ਦਾਅਵੇ ਕਰਦੀ ਸੀ, ਅੱਜ ਐਸੀ ਸਮਾਜ ਦਾ ਕਿਸੇ ਪੱਖੋਂ ਕੋਈ ਪੱਖ ਲੈ ਰਹੀ ਹੈ?
ਬਿਲਕੁਲ ਨਹੀਂ ਲੈ ਰਹੀ। ਇਹ ਜਿਹੜਾ ਭਗਵੰਤ ਮਾਨ ਆ, ਉੱਨੀ ਵਾਰ ਮਜ਼ਦੂਰਾਂ ਨਾਲ ਫੈਸਲੇ ਰੱਖ ਕੇ ਮੁੱਕਰ ਚੁੱਕਾ, ਹਲੇ ਤੱਕ ਉਹਨੇ ਸਾਰ ਨਹੀਂ ਲਈ। ਇਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਇਸ ਗੱਲ ਲਈ ਸੋਚ ਰਹੀਆਂ ਆ। ਆਉਣ ਵਾਲਾ ਸਮਾਂ ਜਿਹੜਾ ਆ ਉਹ ਦੱਸੇਗਾ ਵੀ ਕੀ ਮਤਲਬ ਜਿਹੜਾ ਹੋਣਾ ਅਗਲਾ। ਦੂਜੀ ਗੱਲ, ਇਹ ਜਿਹੜੀ ਸਾਡਾ ਸਮਾਜ ਵੀ ਵੇਸਲਾ ਹੋਇਆ ਆ, ਉਹ ਵੇਸਲੇਪਨ ਤੋਂ ਉੱਪਰ ਉੱਠੇ, ਨਹੀਂ ਤਾਂ ਧੱਕੇਸ਼ਾਹੀਆਂ ਰੋਜ਼ ਪੰਜਾਬ ਦੇ ਵਿੱਚ ਵੱਧ ਰਹੀਆਂ ਤੇ ਇਹ ਵੱਧਦੀਆਂ ਰਹਿਣਗੀਆਂ।
ਐਸੀ ਭਾਈਚਾਰੇ ਨੂੰ, ਖਾਸ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਸਮੇਤ ਐਸਸੀ ਸਮਾਜ ਨੂੰ, ਪੰਜਾਬ ਦੀਆਂ ਐਸਸੀ ਕਾਸਟਾਂ ਜਿਹੜੀਆਂ ਉਨਤਾਲੀ ਆ ਪੰਜਾਬ ਦੇ ਵਿੱਚ, ਤੇ ਧੱਕਾ ਸਾਰਿਆਂ ਨਾਲ ਹੋ ਰਿਹਾ। ਅੱਜ ਸਾਡੀ ਵਾਰੀ ਆ, ਕੱਲ੍ਹ ਨੂੰ ਦੂਜਿਆਂ ਦੀ ਵਾਰੀ ਆ। ਇਸ ਕਰਕੇ ਇਸ ਜਿਹੜੀ ਸਰਕਾਰ ਨੂੰ ਉਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਜਿਹੜੇ ਆ ਕਰਨੇ ਪੈਣੇ ਆ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਤੇ ਧਰਨਿਆਂ ਨਾਲ ਹੀ ਸਮਝ ਪੈਂਦੀ ਆ। ਤਾਂ ਇੱਥੇ ਦਾ ਪ੍ਰਸ਼ਾਸਨ ਜਿਹੜਾ ਉਹਨੂੰ ਉਹਨਾਂ ਦਾ ਸਿਆਸੀਕਰਨ ਹੋ ਚੁੱਕਾ ਪੁਲਿਸ ਦਾ, ਤੇ ਪੁਲਿਸ ਜਿਹੜੀ ਆ ਉਹਨਾਂ ਦੇ ਇਸ਼ਾਰੇ ਤੇ ਚੱਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਪਰਛਾਵਾਂ ਲੈਣਾ। ਫਿਰ ਸਾਡੇ ਲੋਕਾਂ ਨੂੰ ਵਿੱਦਿਆ ਦਾ, ਪੜ੍ਹਾਈ ਦਾ ਬਿਲਕੁਲ ਇਹਨਾਂ ਦੀ ਕਰਦੇ ਸੀ। ਉਹਨਾਂ 'ਚ ਉਹਨਾਂ ਦੇ ਕੰਨਾਂ 'ਚ ਸਿੱਕੇ ਢਾਲ ਕੇ ਲਾਈ ਜਾਂਦੇ ਸੀ। ਫਿਰ ਕਹਿਣਾ ਧਰਤੀ ਤੋਂ ਥੁੱਕ ਨਹੀਂ ਸਕਦੇ, ਕਿਉਂਕਿ ਇਹਨਾਂ ਦੇ ਧਰਤੀ ਥੁੱਕਣ ਨਾਲ ਪਲੀਤ ਹੋ ਜਾਂਦੀ ਆ। ਉਹਨਾਂ ਦੇ ਗਲਾਂ 'ਚ ਕੁੱਜੇ ਬੰਨੇ ਜਾਂਦੇ ਸੀ। ਫਿਰ ਕਹਿਣਾ ਜਿੱਥੋਂ ਲੰਘਦੇ ਆ ਉਹ ਧਰਤੀ ਜਿਹੜੀ ਆ ਨਾ ਉਹ ਪਲੀਤ ਹੋ ਜਾਂਦੀ, ਉਹਨਾਂ ਦੇ ਪਿੱਛੇ ਛਾਪੇ ਬੰਨੇ ਜਾਂਦੇ ਸੀ। ਤੇ ਅੱਜ ਨਰਿੰਦਰ ਮੋਦੀ ਉਹ ਰਾਜ ਨੂੰ ਲਿਆਉਣਾ ਚਾਹੁੰਦਾ ਹੈ, ਉਹ ਲਿਆਉਣਾ ਚਾਹੁੰਦਾ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੀ ਨੌ ਤਰੀਕ ਦੀ ਹੜਤਾਲ ਰੱਖੀ ਆ, ਉਹਦੇ ਵਿੱਚ ਹੁੰਮ ਹੁਮਾ ਸਾਰਿਆਂ ਨੂੰ ਆਉਣਾ ਹੈ। ਭਗਵੰਤ ਮਾਨ ਕਹੀ ਤੇ ਜਾਂਦਾ ਮੇਰੇ ਮਤਭੇਦ ਹੈਗਾ, ਲੇਕਿਨ ਇਹ।
ਜੇਕਰ ਤੁਸੀਂ ਆਪਣੀ ਮਰਜ਼ੀ ਦੇ ਨਾਲ, ਮਨ ਦੇ ਨਾਲ ਚੱਲੋਗੇ ਨਾ, ਤਾਂ ਫਿਰ ਤੁਹਾਡਾ ਤੁਹਾਨੂੰ ਇਨਸਾਫ ਨਹੀਂ ਮਿਲ ਸਕਦਾ। ਮੈਂ ਸਾਫ਼ ਸ਼ਬਦਾਂ ਵਿੱਚ ਕਹਿਣਾ ਤੇ ਆਪਣੇ ਜਥੇਬੰਦੀਆਂ ਦੇ ਜਿਹੜੇ ਆਗੂ ਆਏ ਉਹਨਾਂ ਦੀ ਗੱਲ ਸੁਣੋ, ਜਿੱਦਾਂ ਉਹ ਕਹਿ ਰਹੇ ਆ ਉਸ ਤਰ੍ਹਾਂ ਉਹਨਾਂ ਦੀ ਗੱਲ ਮੰਨੋ। ਜੇ ਉਹ ਕਹਿੰਦੇ ਧੁੱਪ ਵਾ ਤੇ ਧੁੱਪ ਵਾ, ਜੇ ਉਹ ਕਹਿੰਦੇ ਛਾਂ ਵਾ ਤੇ ਛਾਂ ਵਾ, ਜੇ ਉਹ ਕਹਿੰਦੇ ਰੋਡ 'ਚ ਬਹਿਣਾ, ਧੁੱਪ 'ਚ ਬਹਿਣਾ ਤੇ ਬਹਿਣਾ ਵਾ। ਜੇ ਦਿਨ ਰਾਤ ਬਹਿਣਾ ਇਸ ਤੇ ਐਸਐਚਓ ਦਾ ਸਿਆਪਾ ਕਰਨਾ ਲੋਹੀਆਂ ਪੁਲਿਸ ਦਾ, ਦਿਨ ਰਾਤ ਬਹਿਣਾ ਤੇ ਦਿਨ ਰਾਤ ਬਹਿਣਾ, ਜਿੱਦਾਂ ਦਾ ਮਰਜ਼ੀ ਮੌਸਮ ਹੋਵੇ। ਇਨਸਾਫ ਲੈਣ ਵਾਸਤੇ ਤਿਆਗ ਕਰਨਾ ਪੈਂਦਾ। ਇਨਸਾਫ ਕਦੀ ਏਦਾਂ ਨਹੀਂ ਮਿਲਦਾ। ਜੇ ਮੱਥੇ ਪਾੜਦੇ ਆ ਇਤਿਹਾਸ ਬਦਲਣਾ ਤੇ ਕੁਰਬਾਨੀ ਕਰਨੀ ਪਊਗੀ। ਆ ਮੁੰਡਾ ਤੋਂ ਸਟੇਜ ਤੋਂ ਨਾਰੇ ਲਾਉਂਦਾ ਸੀ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਆ ਜੇਲ੍ਹਾਂ? ਇੱਥੇ ਅੱਜ ਆ ਕੋਈ ਮਾੜਾ ਮੋਟਾ ਜਿਹਾ ਪੀਣ ਵਾਲਾ, ਚਿੱਟਾ ਫਿੱਕਾ ਪੀਣ ਵਾਲਾ ਜਾਂ ਕੋਈ ਗੋਲੀ ਗੱਟਾ ਖਾਣ ਵਾਲਾ ਬੰਦਾ, ਸਾਡਾ ਨੌਜਵਾਨ ਨੌਜ ਮੁੰਡਾ ਜਿਹੜਾ, ਉਹਨੂੰ ਝੱਟ ਪੁਲਿਸ ਫੜ ਕੇ ਜੇਲ੍ਹ 'ਚ ਭੇਜ ਦਿੰਦੀ ਆ। ਤੇ ਜੇ ਤੁਸੀਂ ਕੌਮ ਲਈ ਲੜਦੇ ਹੋਵੋ, ਇਨਸਾਫ ਲਈ ਲੜਦੇ ਹੋਵੋ, ਤੇ ਫਿਰ ਜੇਲ੍ਹ ਉੱਥੇ ਵੀ ਤੇ ਉਦਾਂ ਦੀ ਹੈ ਨਾ, ਉਸੇ ਜੇਲ੍ਹ 'ਚ ਹੀ ਜਾਣਾ। ਪਰ ਇਹ ਗੱਲ ਆ ਵੀ ਉੱਥੇ ਜਾਣ ਵਿੱਚ ਜਿਹੜਾ ਲੋਕਾਂ ਲਈ ਲੜਦਾ ਜੇਲ੍ਹ ਵਿੱਚ ਜਾਊਗਾ ਉਹਦਾ ਫਰਕ ਹੋਊਗਾ, ਜਿਹੜਾ ਗੋਲੀ ਗੱਟਾ ਖਾਂਦਾ ਜਾਊਗਾ ਉਹਦਾ ਫਰਕ ਹੋਊਗਾ। ਇਹ ਦੂਸਰਾ ਅੱਤਵਾਦ ਸਾਡੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਲਿਆਂਦਾ ਹੋਇਆ। ਯੁੱਧ ਨਸ਼ਿਆਂ ਵਿਰੁੱਧ ਨਹੀਂਗਾ, ਯੁੱਧ ਗਰੀਬਾਂ ਵਿਰੁੱਧ ਵਾ, ਤੁਹਾਡੇ ਵਿਰੁੱਧ ਵਾ ਇਹ ਯੁੱਧ। ਤੁਸੀਂ ਦੇਖੋ ਇਹਦਾ ਮੁਕਾਬਲਾ ਕਿੱਦਾਂ ਕਰਨਾ। ਸੋ ਮੈਂ ਆਪਣੀ ਵਾਰੀ ਤੇ ਆਪਣੀ ਗੱਲ ਕਰੂੰਗਾ। ਸੋ ਹਰਬੰਸ ਮੱਟੂ ਜੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਦੇ ਆ। ਦੁਬਾਰਾ ਫਿਰ ਮੈਂ ਬੇਨਤੀ ਕਰ ਦਵਾਂ ਵੀ ਜਿਹੜੇ ਲੀਡਰ ਸਾਹਿਬਾਨ ਆ ਆਗੂਆਂ ਦੇ, ਹਾਲੇ ਵੀ ਸ਼ਾਇਦ ਆ ਨੌਜਵਾਨ ਜਿਹੜੇ ਮੇਰੇ ਨਾ ਖੱਬੇ ਹੱਥ ਖੜੇ ਆ, ਸ਼ਾਇਦ ਇਹਨਾਂ ਨੂੰ ਮੇਰੀ ਆਵਾਜ਼ ਨਹੀਂ ਸੁਣਦੀ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਜਿਨ੍ਹਾਂ ਦੇ ਨਾਲ ਵੀ ਇਹ ਸਾਥੀ ਆਏ ਆ, ਤੁਹਾਨੂੰ ਬੇਨਤੀ ਆ ਕਿ ਮੈਟ ਤੇ ਬੈਠ ਜਾਓ।
ਭੈਣ ਜੀ ਗੁਰਬਖਸ਼ ਕੌਰ ਕਹਿੰਦੀ ਹੁੰਦੀ ਆ ਵੀ ਆ ਤਮਾਸ਼ਬੀਨਾਂ ਵਾਂਗੂ ਤਮਾਸ਼ਾ ਦੇਖਣ ਨਾਲੋਂ ਬਿਹਤਰ ਵਾ ਵੀ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਤੁਸੀਂ ਆਏ ਆ, ਜੇ ਪਾਸੇ ਖੜ ਕੇ ਤਮਾਸ਼ਾ ਦੇਖਣਾ ਤੇ ਫਿਰ ਚਲੇ ਜਾਓ, ਮੈਂ ਘਰ ਦਾ ਕੰਮ ਹੀ ਕੱਲ ਹੀ ਛੱਡਿਆ, ਜਾ ਕੇ ਪਸ਼ੂਆਂ ਨੂੰ ਪੱਠੇ ਪੁੱਠੇ ਪਾਓ, ਕਿਤੇ ਦਿਹਾੜੀ ਦਿਹੂੜੀ ਲਾ ਕੇ ਆਓ।
ਕਿੱਥੇ ਰੋਕਿਆ?
ਜੇ ਧਰਨੇ ਵਿੱਚ ਸ਼ਾਮਲ ਹੋਣ ਲਈ ਆਏ, ਕੰਮ ਕਾਰ ਛੱਡ ਕੇ ਆਏ ਆ, ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਏ ਆ ਤੁਸੀਂ, ਘੱਟੋ ਘੱਟ ਜਿਹੋ ਜਿਹੇ ਕੰਮ ਜਾਈਏ ਆਪਾਂ ਸਮਾਜ ਦੇ ਵਿੱਚੋਂ ਬਹੁਤ ਕੁਝ ਸਿੱਖਦੇ ਆ। ਜੇ ਕਿਤੇ।
ਸਾਡੇ ਸਮਾਜ ਨਾਲ ਧੱਕਾ ਹੁੰਦਾ ਆਇਆ ਏ। ਔਰ ਜੇ ਆਪਾਂ ਗੱਲ ਕਰੀਏ ਤਾਂ ਪਿਆਰ ਨਾਲ ਬਹਿ ਕੇ ਆਪਾਂ ਬੈਠੇ ਤਾਂ ਐ ਜਿੱਦਾਂ ਕਣਕ ਦੀ ਪਰਚੀ ਕਟਾਉਣ ਆਏ ਹੁੰਦੇ। ਕਣਕ ਦੀ ਪਰਚੀ ਕਟਾਉਣ ਥੋੜ੍ਹਾ ਆਏ ਆ, ਸਾਡੇ ਨਾਲ ਧੱਕਾ ਹੋਇਆ ਉਹਦਾ ਇਨਸਾਫ ਲੈਣ ਆਏ ਆ। ਤੇ ਤੁਹਾਨੂੰ ਲੱਗਦਾ ਇਹਦਾ ਇਨਸਾਫ ਮਿਲ ਜੂਗਾ? ਕਿਸੇ ਨੇ ਇਹਦਾ ਇਨਸਾਫ ਨਹੀਂ ਦੇਣਾ। ਇਹਨਾਂ ਨੂੰ ਯਾਦ ਕਰਾਉਣੀ ਪੈਣੀ ਦੋ ਅਪ੍ਰੈਲ, ਨੌ ਸਤੰਬਰ ਯਾਦ ਕਰਾਉਣੀ ਪੈਣੀ, ਜਦੋਂ ਪੂਰੇ ਦੇਸ਼ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਮਾਜ ਦਾ ਤਹਿਲਕਾ ਸੀਗਾ। ਅੱਜ ਜੋ ਸਮਾਂ ਵਾ ਉਹ ਇੱਥੇ ਬਹਿਣ ਦਾ ਨਹੀਂ ਹੈਗਾ। ਔਰ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਪਰਿਵਾਰ ਦੇ ਘਰ ਢਾਉਣ ਤੇ, ਉਹਨਾਂ ਦੇ ਘਰ ਨੂੰ ਅੱਗ ਲਾਉਣ, ਡੰਗਰਾਂ ਨੂੰ ਅੱਗ ਲਾਉਣ ਨੂੰ ਇੱਕ ਉਹਨਾਂ ਦਾ ਦਰਦ ਮਹਿਸੂਸ ਕੀਤਾ। ਔਰ ਅੱਜ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਉਹਨਾਂ ਦੇ ਦਰਦ ਨੂੰ ਆਪਣਾ ਦਰਦ ਸਮਝ ਕੇ ਵਾਲਮੀਕੀ ਸਮਾਜ ਨੂੰ ਇਨਸਾਫ ਦਿਵਾਉਣ ਆਏ ਆ। ਔਰ ਪ੍ਰਸ਼ਾਸਨ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕੀ। ਕਹਿਣ ਨੂੰ ਅਸੀਂ ਥਾਣਾ ਘੇਰਨ ਨੂੰ ਬੈਠੇ ਆ, ਥਾਣਾ ਘੇਰ ਕੇ ਬੈਠੇ, ਅੰਦਰ ਦੇਖੋ ਇੱਕ ਮੁਲਾਜ਼ਮ ਤੇ ਇੱਕ ਗੱਡੀ ਖੜੀ ਆ ਉਹਨਾਂ ਦੀ। ਸਾਰੇ ਮੁਲਾਜ਼ਮ ਤਾਂ ਆਪੋ ਆਪਣਾ ਕੰਮ ਕਰਨ ਨਿਕਲ ਗਏ, ਸਾਰੇ ਮੁਲਾਜ਼ਮਾਂ ਦਾ ਕੰਮ ਚੱਲਦਾ, ਅਸੀਂ ਆਪਣੇ ਕੰਮ ਕਾਰ ਛੱਡ ਕੇ ਇੱਥੇ ਬੈਠੇ ਆ। ਇਹਨਾਂ ਦੇ ਕੰਨ ਤੇ ਜੂੰ ਉਦੋਂ ਸਰਕਣੀ ਆ ਜਦੋਂ ਇਹਨਾਂ ਦੇ ਸਿਰ 'ਚ ਖੁਰਕਾਂਗੇ।
ਹੈਂ
ਔਰ ਇਹਨਾਂ ਦੇ ਸਿਰ 'ਚ ਖੁਰਕ ਉਦੋਂ ਹੋਣੀ ਆ ਜਦੋਂ ਜਾ ਕੇ ਅਸੀਂ ਹਾਈਵੇ ਤੇ ਬਹਿ ਗਏ, ਜਦੋਂ ਜਾ ਕੇ ਅਸੀਂ ਟ੍ਰੇਨਾਂ ਬੰਦ ਕੀਤੀਆਂ, ਜਦੋਂ ਜਾ ਕੇ ਅਸੀਂ ਆਪਣੇ ਹਾਈਵੇ ਬੰਦ ਕਰਕੇ ਸਾ ਦੋ ਅਣਮਿੱਥੇ ਸਮੇਂ ਲਈ ਹੜਤਾਲ ਤਾਂ ਰੱਖੀ ਆ, ਫਿਰ ਇੱਥੇ ਕਿਉਂ ਰੱਖਣੀ?
ਥਾਣੇ ਮੋਰੇ ਆ।
ਇਹਨਾਂ ਲੋਕਾਂ ਦਾ ਕੀ ਕਸੂਰ ਜਿਨ੍ਹਾਂ ਦੇ ਆਪਾਂ ਰਾਹ ਬੰਦ ਕੀਤਾ? ਕਸੂਰ ਤਾਂ ਪ੍ਰਸ਼ਾਸਨ ਦਾ। ਔਰ ਪ੍ਰਸ਼ਾਸਨ ਨੂੰ ਖੁੱਲੀ ਚੇਤਾਵਨੀ ਆ, ਦੋ ਘੰਟੇ ਦੇ ਅੰਦਰ ਅੰਦਰ ਜੇ ਉਹ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਨਾ ਲਿਆਂਦਾ ਗਿਆ ਤੇ ਅਸੀਂ ਹਾਈਵੇ ਬੰਦ ਕਰਾਂਗੇ। ਹਾਈਵੇ ਬੰਦ ਕਰਨ ਤੋਂ ਇਲਾਵਾ ਅਗਲਾ ਧਰਨਾ ਅਸੀਂ ਥਾਣੇ ਦੇ ਅੰਦਰ ਲਾਵਾਂਗੇ। ਔਰ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਲੋਕ ਨਹੀਂ ਜਿਹੜੇ ਪਹਿਲਾਂ ਸੜਕਾਂ ਤੇ ਪਲੇ ਆ, ਇਹ ਉਹ ਲੋਕ ਆ ਏਸੀਆਂ 'ਚ ਪਲਦੇ ਪਏ ਅੱਜ ਕੱਲ੍ਹ। ਇਹ ਉਹ ਲੋਕ ਆ ਜਿਨ੍ਹਾਂ ਨੇ ਕਾਰੋਬਾਰ ਆਪਣੇ ਸੈੱਟ ਕੀਤੇ ਆ। ਇਹ ਉਹ ਲੋਕ ਨਹੀਂ ਹੈਗੇ ਜਿਹੜੇ ਗਰੀਬੀ ਦਾਅਵੇ ਤੋਂ ਉੱਤੇ ਉੱਠ ਚੁੱਕੇ ਹੈ। ਔਰ ਤੁਹਾਡੀ ਨਿਗਾਹ 'ਚ ਅਸੀਂ ਅੱਜ ਵੀ ਹਨਾ ਰੂੜੀਆਂ ਵਾਲੇ ਆ। ਸਾਨੂੰ ਧਰਨੇ ਵਾਲੀ ਮਨਜ਼ੂਰ ਨਾ ਕਰੋ। ਆਉਣ ਵਾਲਾ ਸਮਾਂ ਜਿਹੜਾ ਉਹ ਧਰਨੇ ਵਾਲਾ ਨਹੀਂ ਹੋਣਾ, ਧੱਕੇ ਵਾਲਾ ਹੋਣਾ। ਫੇਰ ਇਹ ਕਹਿਣਗੇ ਵਾਲਮੀਕੀ ਇਹ ਧੱਕਾ ਕਰਦੇ ਆ। ਤੇ ਜੇ ਧੱਕੇ ਤੇ ਮਜਬੂਰ ਕਰੋਗੇ ਤਾਂ ਧੱਕਾ ਹੀ ਕਰਾਂਗੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਡੇ ਵਿੱਚ ਬਾਬਾ ਨਛੱਤਰਨਾਥ ਜੀ ਆ ਰਹੇ ਆ, ਸਾਡੇ ਸਤਿਕਾਰਯੋਗ ਚੀਮਾ ਸਾਹਿਬ ਵੀ ਸਾਡੇ ਚ ਪਹੁੰਚ ਗਏ ਆ। ਉਹ ਸਾਡੀਆਂ ਜਿੰਨੀਆਂ ਜਥੇਬੰਦੀਆਂ ਆਈਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਪਾਂ ਜਿਹੜੇ ਹੁਣ ਜਿੰਨੇ ਬੰਦੇ ਆ ਰਹੇ, ਉਹਨਾਂ ਦੀ ਵੇਟ ਕਰਕੇ ਆਪਾਂ ਦੇਖੀਏ, ਘੰਟਾ ਦੋ ਘੰਟੇ ਦੇਖੋ, ਨਹੀਂ ਆ ਤੇ ਹਾਈਵੇ ਵੱਲ ਨੂੰ ਕੂਚ ਕਰੋ। ਜੇ ਜੇ ਕਿਸੇ ਨੂੰ ਪਰਚੇ ਤੋਂ ਡਰ ਲੱਗਦਾ, ਅੱਗੇ ਮੈਂ ਖੜਾ, ਪਹਿਲਾਂ ਪਰਚਾ ਮੇਰੇ ਤੇ ਕਰਾਇਓ। ਜੇਲਾਂ ਭਰਨੀਆਂ ਪਈਆਂ, ਪਹਿਲਾਂ ਜੇਲਾਂ ਅਸੀਂ ਭਰਾਂਗੇ, ਫੇਰ ਤੁਹਾਡੇ ਤੱਕ ਕੋਈ ਪਹੁੰਚੂਗਾ। ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।